ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਗਲੇ ਦੇ ਬਟਨਾਂ ਵਾਲੀ ਪੱਟੀ ਕਿਸ ਤਰ੍ਹਾਂ ਲਾ ਸਕਦੇ ਹਾਂ। ਜਿਵੇਂ ਕਿ ਆਪਾਂ ਬੈਨ ਵਾਲਾ ਗਲਾ ਬਣਾਉਣਾ ਹੁੰਦਾ। ਇਹ ਪਹਿਲਾਂ ਆਪਾਂ ਇਸ ਤਰ੍ਹਾਂ ਜਿੰਨੀ ਆਪਾਂ ਫੱਟੀ ਰੱਖਣੀ ਹੈ ਉਨੀ ਲੰਬਾਈ ਆਪਾਂ ਇਹਦੀ ਕੱਟੀ ਹੋਈ ਹੈ ਇੱਥੋਂ ਇਸ ਤਰ੍ਹਾਂ। ਕਈ ਕੀ ਕਰਦੀਆਂ ਮੇਰੀਆਂ ਭੈਣਾਂ, ਇੱਧਰ ਬਰੀਕ ਪੱਟੀ ਲਾ ਕੇ ਇਹਨੂੰ ਇਸ ਤਰ੍ਹਾਂ ਮੋੜ ਦਿੰਦੀਆਂ, ਇਹ ਤੇ ਬਟਨ ਲੱਗ ਜਾਂਦੇ ਆ, ਤੇ ਇੱਧਰ ਚੌੜੀ ਪੱਟੀ ਲਾ ਕੇ ਉਹਨੂੰ ਫੋਲਡ ਕਰ ਦਿੰਦੀਆਂ ਜਿਹਦੇ ਉੱਪਰ ਆਪਾਂ ਕਾਜ ਕਰਦੇ ਆ। ਇਹ ਆਪਾਂ ਇਸ ਤਰ੍ਹਾਂ ਇੱਕ ਤਿੰਨ ਇੰਚ ਚੌੜੀ ਪੱਟੀ ਕੱਟ ਲੈਣੀ ਹੈ ਅਤੇ ਉਹਨੂੰ ਆਪਾਂ ਇਸ ਤਰ੍ਹਾਂ ਦੋਨੇ ਸਾਈਡਾਂ ਤੋਂ ਥੋੜਾ ਥੋੜਾ ਫੋਲਡ ਕਰਕੇ ਤੇ ਇਸ ਤਰ੍ਹਾਂ ਉਹਨੂੰ ਫੋਲਡ ਕਰ ਲੈਣਾ ਹੈ, ਜਿੱਦਾਂ ਆਪਾਂ ਪੱਟੀ ਲਾਉਣੀ ਹੈ। ਇਹ ਪੱਟੀ ਆਪਾਂ ਤੁਹਾਨੂੰ ਅੱਡ ਦੀ ਲਾ ਕੇ ਦੱਸ ਰਹੇ ਹਾਂ। ਪਹਿਲਾਂ ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਇਹਦੇ ਇੱਥੇ ਸਿਲਾਈ ਲਗਾਵਾਂਗੇ, ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਆਪਾਂ ਸਿਲਾਈ ਲਗਾਉਣੀ ਹੈ। ਇੱਥੋਂ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਇਹ ਹੈ ਇੱਕ ਆਪਾਂ ਪੂਰੀ ਲੰਮੀ ਪੱਟੀ ਲੈਣੀ ਹੈ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਇੱਥੋਂ ਇਸ ਤਰ੍ਹਾਂ ਸਿੱਧੀ ਲਗਾ ਦੇਣੀ ਹੈ ਦੋਨਾਂ ਸਾਈਡਾਂ ਤੇ। ਜਿਹੜਾ ਇਹ ਕੱਪੜਾ ਇਹਨੂੰ ਆਪਾਂ ਇਸ ਤਰ੍ਹਾਂ ਹੀ ਕਰ ਲੈਣਾ ਸਿੱਧਾ ਹੀ। ਇਸ ਪੱਟੀ ਨੂੰ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਇੱਥੋਂ ਆਪਾਂ ਇਹਦੀ ਇਸ ਤਰ੍ਹਾਂ ਆਹ ਦੇਖੋ ਚੁਣ ਬਣਾ ਲੈਣੀ ਹੈ। ਇਹਦੇ ਉੱਪਰ ਸਿਲਾਈ ਲਗਾਵਾਂਗੇ।
ਜਿੰਨੀ ਤੁਸੀਂ ਇੱਥੇ ਲਾਉਣੀ ਚਾਹੋ, ਉਸੇ ਤਰ੍ਹਾਂ ਹੀ ਆਪਾਂ ਇਹਦੇ ਸਿਲਾਈ ਲਗਾ ਦੇਣੀ ਹੈ। ਅਤੇ ਇੱਥੋਂ ਇੱਧਰ। ਬਹੁਤ ਸੌਖਾ ਤਰੀਕਾ ਇਸ ਤਰ੍ਹਾਂ ਫੱਟੀ ਲਾਉਣ ਦਾ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।